ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਹਾਂਗੇ। ਉਹਨਾਂ ਵਿੱਚੋਂ ਤਿੰਨ ਤਾਂ ਬਾਈ ਹੀਫਰ ਵੱਛੀਆਂ ਨੇ ਤੇ ਦੋ ਗੱਬਣ ਵਹਿੜਾਂ ਨੇ। ਥੋੜੇ ਥੋੜੇ ਦਿਨ ਲੈਂਦੀਆਂ ਨੇ, ਐ ਮੰਨ ਲਓ ਬਈ ਟੌਪ ਦੇ ਜਮਾ ਨਗੀਨੇ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਬਾਈ, ਠੀਕ ਠਾਕ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ ਚੱਲੀ ਜਾਂਦਾ ਬਾਈ ਜੀ।
ਕਿੰਨੇ ਨਗ ਆ ਬਾਈ ਫਿਰ ਆਪਣੇ ਕੋਲ ਅੱਜ?
ਆਪਣੇ ਕੋਲੇ ਬਾਈ ਜੀ ਦੋ ਵੱਛੀਆਂ ਪਹਿਲਣਾਂ ਖੀਰੀਆਂ, ਹਜੇ ਦੁੱਗ ਦੁੱਗ ਦੇ ਦੰਦ ਚੱਕ ਰਹੀਆਂ ਆਈਆਂ।
ਠੀਕ ਆ।
ਤੇ ਤਿੰਨ ਆ ਬੱਚੇ ਆ ਯਾਰ।
ਤਿੰਨ ਹੀਫਰ ਬੱਚੇ ਆ?
ਹਾਂਜੀ ਹਾਂਜੀ।
ਬੱਚੇ ਹੈਗੇ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ ਬਾਈ।
ਨਾਮ ਬਾਈ ਜੀ ਮੇਰਾ ਜੱਗੀ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਆਪਾਂ ਨੂੰ ਨਿਹਾਲ ਸਿੰਘ ਵਾਲਾ ਰਹਿ ਜਾਂਦੀ ਹੈ।
ਨੇੜੇ ਪਿੰਡ ਬਾਈ ਕਿਹੜਾ?
ਨੇੜੇ ਪਿੰਡ ਆਪਣੇ ਮੰਨ ਕੇ ਚਲੋ ਜਿਵੇਂ ਭਦੌੜ ਰਹਿ ਗਿਆ ਜੀ, ਉਧਰ ਸਲਾਬਤਪੁਰਾ ਰਹਿ ਗਿਆ, ਨਿਹਾਲ ਸਿੰਘ ਵਾਲਾ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ ਹੈਗਾ ਜੀ ਆਪਣਾ 97813 30809 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਉਧਰਲੇ ਪਹਿਲੇ ਬੱਚੇ ਤੋਂ ਸਟਾਰਟ ਕਰ ਦਈਏ ਬਾਈ।
ਹਾਂਜੀ, ਕੋਈ ਨਹੀਂ, ਉਹ ਵੱਛੀ ਦਿਖਾ ਦਿਓ ਪਹਿਲੀ ਜੀ।
ਠੀਕ ਆ, ਕਿੰਨੇ ਕੁ ਟਾਈਮ ਦੀ ਉਮਰ ਆ?
ਇਹ ਬਾਈ ਜੀ 8 ਮਹੀਨੇ ਦਾ ਬੱਚਾ।
8 ਮਹੀਨਿਆਂ ਦਾ?
ਹਾਂਜੀ ਬਾਈ ਜੀ।
ਠੀਕ ਆ, ਕੋਈ ਸੀਮਨ ਵਗੈਰਾ ਤਾਂ ਨਹੀਂ ਪਤਾ?
ਇਹਦਾ ਬਾਈ ਜੀ ਡਿਟੇਲ ਆਪਣੇ ਕੋਲ ਸਾਰੀ ਹੈ, ਆਪਾਂ ਨਾਲ ਦੇ ਪਿੰਡੋਂ ਲਈਆਂ ਆਈਆਂ।
ਠੀਕ ਆ।
ਹਾਂ, ਤੇ ਮੰਨ ਕੇ ਚਲੋ ਉਹਨਾਂ ਦਾ ਮੁੰਡਾ ਨਹੀਂ ਸੀ ਘਰੇ, ਉਹਨਾਂ ਦੀ ਡੀ ਫਾਰਮੇਸੀ ਮੈਡੀਕਲ ਆ ਮੁੰਡੇ ਦਾ ਆਪਦਾ।
ਠੀਕ ਆ ਵੀਰੇ।
ਤੇ ਪਿਓ ਦਾ ਮੰਨ ਕੇ ਚਲੋ ਵਧੀਆ ਗਾਈਆਂ ਦਾ ਪ੍ਰੋਜੈਕਟ ਆ, 15-16 ਗਾਈਆਂ ਰੱਖੀਆਂ ਹੋਈਆਂ ਘਰੇ।
ਠੀਕ ਆ।
ਤੇ ਜਾਣੀ ਡਾਟਾ ਵੀਰ ਜੀ ਸਾਰਾ ਹੀ ਮਿਲ ਜੂਗਾ। ਵੀ ਇਸ ਟਾਈਮ ਮੈਂ ਤੁਹਾਨੂੰ ਆਪਦੇ ਕੋਲੋਂ ਬਣਾ ਕੇ ਕਹਿਦਾ ਵੀ ਆਹ ਹਨਾ, ਉਹ ਗੱਲ ਦਾ ਸਵਾਦ ਨਹੀਂ। ਅਗਲੇ ਨਾਲ ਆਪਾਂ ਫੋਨ ਤੇ ਜਿਹਦੇ ਨਾਲ ਸੌਦਾ ਹੋਊਗਾ ਗੱਲ ਕਰਾ ਦਾਂਗੇ, ਐਡਰੈਸ ਦੇ ਦਾਂਗੇ ਬਾਈ ਵੀ ਅਗਲੇ ਦੇ ਘਰੋਂ ਜਾ ਕੇ ਪੁੱਛ ਲਓ।
ਠੀਕ ਆ, ਫੇਸ ਬਾਈ ਚੈੱਕ ਕਰ ਲਓ, ਕਿਆ ਬਾਤ ਆ, ਨਗੀਨਾ ਹੀ ਆ ਬਾਈ।
ਬਾਈ ਹੈ ਬੱਚਾ ਬਹੁਤ ਜ਼ਿਆਦਾ ਚੰਗਾ ਬਾਈ, ਪਿੱਠ ਪੁੜਾ ਤੁਸੀਂ ਪੈਰਾਂ ਤੋਂ ਲੈ ਕੇ ਨਾ ਗਿੱਟਿਆਂ ਤੋਂ ਲੈ ਕੇ ਗਾਂਹ ਤੱਕ ਇਹਦੇ ਸਰੀਰ ਦੀ ਪਿੱਠ ਪੁੜੇ ਦੀ ਥੋੜੀ ਜਿਹੀ ਨਾ ਬੱਚੀਆਂ ਬਸ ਜਿਹੜੀ ਗੱਲ ਉਹ ਵੀ ਸਾਹਮਣਾ ਘੱਟ ਆ।
ਠੀਕ ਆ, ਖੋਲ ਦੇ ਬਾਈ, ਤੋਰ ਦੇ।
ਬਸ ਤੋੜਨ ਨੂੰ ਕੀ ਆ ਯਾਰ, ਭੱਜਣਗੀਆਂ।
ਠੀਕ ਆ।
ਹਾਂ।
ਚੱਲ ਬੰਨ੍ਹ ਕੇ ਦਿਖਾ ਨੇ।
ਚੀਜ਼ ਤਾਂ ਖੜਵੇ ਦਿਸੀ ਜਾਣੀ ਆ।
ਬਾਕੀ ਪੱਧਰ ਬਾਈ ਚੈੱਕ ਕਰ ਲਓ ਵੱਛੀ, ਕਿਆ ਬਾਤ ਆ।
ਪਿੱਠ ਪੁੜੇ ਦਾ ਡਿਜ਼ਾਈਨ, ਥਣ ਚਾਰੇ ਆ ਬਾਈ, ਕੋਈ ਬੱਟੀ ਨਹੀਂ ਲੈ।
ਕਿਆ ਬਾਤ ਆ ਬਾਈ, ਬਹੁਤ ਸੋਹਣਾ ਥਣ ਲੱਗਾ ਯਾਰ, ਗੱਭਣਾਂ ਵਰਗੀ ਝੋਲੀ ਦਾ ਹੋਣਾ।
ਹਾਂਜੀ ਬਾਈ ਜੀ।
ਕਿਆ ਬਾਤ ਆ ਬਾਈ। ਤੇ ਕੀ ਮੁੱਲ ਰਹੂ ਬਾਈ ਇਹ ਬੱਚੇ ਦਾ?
ਮੁੱਲ ਬਾਈ ਬਸ ਇਹਨਾਂ ਦਾ ਤਿੰਨਾਂ ਦਾ ਆਪਾਂ ਫੋਨ ਤੇ ਹੀ ਕਰ ਲਾਂਗੇ, ਹੋਊਗਾ ਜਾਇਜ਼ ਹੀ ਯਾਰ।
ਜਮਾ ਜਾਇਜ਼ ਹੀ?
ਬਸ ਜਾਇਜ਼ ਹੀ ਕਰਨਾ।
ਠੀਕ ਆ।
ਤਿੰਨਾਂ ਦਾ ਇਕੱਠਿਆਂ ਦਾ ਹੀ ਕਰ ਇਹ ਥੋੜੀ ਜਿਹੀ ਵੱਛੀ ਬਾਈ ਕਰਾਸ ਆ ਗਈ।
ਅੱਗੇ ਆ ਬਾਈ 2 ਨੰਬਰ ਬੱਚਾ। ਠੀਕ ਆ।
ਦਿਸੀ ਜਾਂਦੀ ਆਪਾਂ ਨੂੰ ਵੀ। ਇਹ ਹੈਗੀ ਆ ਜੀ 4.5 ਮਹੀਨਿਆਂ ਦੀ।
4.5 ਮਹੀਨੇ।
ਹਾਂ, ਬੱਚਾ ਕਰਾਸ ਆ ਇਹਦਾ, ਚਲੋ ਇਹ ਜਿਹਾ ਭਾਅ ਹੋ ਜੂ। ਇਹ ਮੰਨ ਕੇ ਚੱਲ ਜੇ ਕੋਈ ਆ ਦੋ ਬੱਚੇ ਬੰਦਾ ਲੈਂਦਾ, ਇਹ ਆਪਾਂ ਨਾਲ ਯਾਰ ਅਗਲੇ ਨੂੰ
ਵੀ ਆਫਰ ਹੀ ਆ ਇਹ।
ਚਲ ਗਿਫਟ ਹੀ ਦੇ ਦਾਂਗੇ ਜੇ ਆ ਬੱਚੀਆਂ ਨਾਲ ਕੋਈ ਇਕੱਠਾ ਕਰਦਾ ਹੋਇਆ ਕੰਮ, ਇਹ ਆਪਾਂ ਫਿਰ ਫ੍ਰੀ ਦੇ ਦਾਂਗੇ।
ਠੀਕ ਆ, ਥਣ ਝੋਲੀ ਆ।
ਥਣ ਚਾਰੇ ਹੀ ਹੋਣਗੇ ਬਾਈ ਇਹਦੇ ਵੀ ਬੱਚੇ ਦੇ।
ਬਾਈ ਮੈਂ ਕਹਿਣਾ ਕਿਆ ਬਾਤ ਆ।
ਥਣ ਤਾਂ ਇਹਦਾ ਗੁਲਾਬੀ ਆ ਸਾਰੇ, ਬਹੁਤ ਚੰਗਾ ਲੱਗਿਆ।
ਥਣ ਬਹੁਤ ਚੰਗਾ ਲੱਗਿਆ ਹਨਾ।
ਆਹ ਬੱਚੇ ਦਾ ਤਾਂ ਕੋਈ ਮੁੱਲ ਹੀ ਨਹੀਂ ਬਾਈ।
ਕਿਆ ਬਾਤ ਆ।
ਸਾਰੀ ਡਿਟੇਲ ਆ ਸਾਰੀ ਬਾਈ ਇਹਦੇ, ਇਹ ਅੱਡ ਲਿਆ ਹੈਗਾ।
ਇਹ 6 ਮਹੀਨਿਆਂ ਦੀ ਆ ਬਾਈ।
6 ਮਹੀਨਿਆਂ ਦੀ।
ਹਾਂਜੀ।
ਲੱਗਦੀ ਨਹੀਂ ਬਾਈ ਹਨਾ, ਵੱਡੀ ਲੱਗਦੀ ਹੈਗੀ ਦੇਖਣ ਨੂੰ।
ਹਾਂ, ਰੀਨੋ 6 ਮਹੀਨੇ ਦਾ ਬੱਚਾ ਹੈ ਬਾਈ ਤੇ ਪਿੱਠ ਪੂਰੇ ਦਾ ਡਿਜ਼ਾਈਨ ਤੇ ਸਰੀਰ ਦਾ ਉਹ ਅੰਤ ਇਹਦਾ ਵੀ ਨਹੀਂ ਦੇਖ ਬਾਈ।
ਕਿਆ ਬਾਤ ਆ ਬਾਈ, ਚੌੜੀ ਚੂੜੀ ਚੈੱਕ ਕਰ ਲਓ, ਬੱਸੀ ਫੁੱਲ ਆ, ਐ ਮੰਨ ਲਓ ਵੀ
ਫੇਸ ਕੁਆਲਿਟੀ ਦੇਖ ਬਾਈ ਕਿਹੋ ਜਿਹੀ ਲੱਗਿਆ ਸਾਰੀ, ਥੋੜੀ ਡਰਦੀ ਹੈ ਨਾ, ਖੁੱਲੀ ਫਿਰਦੀ ਹਾਂ ਲੈ।
ਖਰਗੋਸ਼ ਦਾ ਬੱਚਾ ਹੀ ਆ। ਕਿਆ ਬਾਤ ਆ।
ਥਾਣ ਇਹਦੇ ਵੀ ਚਾਰੀ ਆ ਬਾਈ। ਚੱਲ ਪੁੱਤ ਇਧਰ।
ਚੈੱਕ ਕਰ ਲਓ, ਕਿਆ ਬਾਤ ਆ ਬਾਈ।
ਇੱਕ ਮਿੰਟ।
ਲੈ ਬਾਈ, ਬੂਥ ਚੈੱਕ ਕਰ ਲਓ, ਗੁਲਾਬੀ ਗੁਲਾਬੀ ਦਾ ਬੂਥ ਆ। ਬਾਕੀ ਛੋਟਾ ਛੋਟਾ ਕਰਨੀ ਆ, ਜੇ ਥਣਾਂ ਦੀ ਗੱਲ ਕਰੀਏ ਤਾਂ
ਚਾਰ ਹੀ ਹੋਣਗੇ ਵੀ, ਚਾਰ ਹੀ ਯਾਰ, ਜੇ ਬਚੀ ਵੀ ਹੋਈ ਕੋਈ ਨਾਲ ਆਪਾਂ 1 ਰੁਪਿਆ ਵੀ ਨਹੀਂ ਲੈਣਾ।
ਕਿਆ ਬਾਤ ਆ ਬਾਈ, ਬਹੁਤ ਸੋਹਣੀ ਝੋਲੀ ਆ ਯਾਰ ਹਨਾ।
ਹਾਂ।
ਠੀਕ ਆ, ਜੇ ਤਿੰਨੇ ਕੋਈ ਇਕੱਠੀਆਂ ਲਊਗਾ ਫਿਰ ਉਹ ਜਿਹਾ ਮਾਨਤਾਨ ਹੋ ਜੂ।
ਪੰਜੇ ਕੋਈ ਇਕੱਠਾ, ਚੱਲ ਤਿੰਨਾਂ ਚ ਲਊ, ਇਹਨਾਂ ਚ ਤਿੰਨਾਂ ਦਾ ਹੋ ਜਾ ਮਾਨਤਾਨ ਹੋ ਜਾਊਗਾ।
ਠੀਕ ਆ ਬਾਈ।
ਹਾਂਜੀ ਬਾਈ ਜੀ।
ਤੇ ਇਧਰੋਂ ਫਿਰ ਸਟਾਰਟ
ਆ ਜਾਓ, ਪਹਿਲੀ ਵੱਛੀ ਤੋਂ ਕਰਦੇ ਆ ਜੀ।
ਠੀਕ ਆ ਵੀਰੇ।
ਉਹ ਤਾਂ ਹੋ ਜਾਓ, ਇੱਕ ਪਾਸੇ ਲੰਘ ਜਾਓ ਯਾਰ।
ਕਿੰਨੇ ਕ ਟਾਈਮ ਦੀ ਆ ਬਾਈ ਇਹ ਵੱਛੀ, ਕਿਹੜਾ ਸੂਆ ਸੂੰਦੀ ਆ ਇਹ?
ਇਹ ਬਾਈ ਜੀ ਪਹਿਲਾ ਸੂਆ ਸੂ ਰਹੀ ਆ। ਇਹ ਵੱਛੀ ਖੀਰ ਵੀ ਮੰਨੋ, ਹਜੇ ਦੁੱਗ ਦੇ ਮਾੜੇ ਮਾੜੇ ਦੰਦ ਕੱਢ ਹੀ ਰਹੀ ਆ।
ਦੁੱਗ ਦੇ ਦੰਦ ਮਾੜੇ ਮਾੜੇ ਕੱਢ ਹੀ ਰਹੀ ਆ।
ਨਹੀਂ, ਇਹ ਕਹਿਣ ਦੇ ਨਹੀਂ, ਆਪਾਂ ਪੱਟ ਕੇ ਦਿਖਾਉਣਾ ਤੁਹਾਨੂੰ, ਇੱਥੇ ਦਿਖਾਉਣਾ ਆ।
ਲਿਆਓ ਬਾਈ ਬਾਹਰ ਨੂੰ। ਫੇਸ ਬਾਈ ਚੈੱਕ ਕਰ ਲਓ, ਕਿਆ ਬਾਤ ਆ ਬਾਈ, ਮੂੰਹੋਂ ਬੋਲਦੀ ਆ, ਆਪਾਂ ਨੂੰ ਲੋੜ ਹੀ ਨਹੀਂ।
ਮੈਂ ਬਸ ਬਾਹਲੀ ਗੱਲਾਂ ਕਰਨ ਤੇ ਲੋੜ ਹੀ ਨਹੀਂ। ਉਹ ਸਿਆਣੇ ਕਹਿੰਦੇ ਹੁੰਦੇ ਆ ਬਾਈ, ਜਿਹੜੀ ਚੀਜ਼ ਹੁੰਦੀ ਉਹਨੂੰ ਤਾਂ ਆਪਦੇ ਆਪ ਹੀ ਦੱਸ ਦੇਣਾ ਮੈਂ ਕੀ ਆ।
ਦੱਸ ਦੇਣਾ ਬਾਈ, ਸਹੀ ਗੱਲ ਆ। ਸ਼ਾਈਨਿੰਗ ਬਾਈ ਚੈੱਕ ਕਰ ਲਓ ਤੇ ਚਮਕ ਚੈੱਕ ਕਰ ਲਓ, ਕਿਆ ਬਾਤ ਆ ਹਨਾ ਬਾਈ। ਬਾਕੀ ਲੇਵੇ ਦੀ ਜਿਹੜੀ ਫਿਟਿੰਗ ਆ ਨਾ, ਕਿੰਨੇ ਦਿਨਾਂ ਦੀ ਕੱਚੀ ਆ?
ਬਾਈ 15 ਦਿਨ ਪਿਆ ਹਜੇ ਲਿਖਤੀ।
ਮੈਂ ਕਹਿਣਾ ਉਦੋਂ ਤੱਕ ਕਿਆ ਬਾਤਾਂ ਬਣ ਕੇ ਸੁਣਾ।
ਮੈਂ ਜਿਹੜੀ ਗੱਲ ਆ, ਬਾਡੀ ਸਟਰਕਚਰ ਦੇਖ ਬੱਚੀ ਦਾ ਕਹੇ ਲੱਗਿਆ, ਸਰੀਰ ਦੇਖ, ਲਾਈਨ ਦੇਖ ਬਾਈ ਕਿਹੜੀ ਲੱਗੀ ਆ ਬੱਚੀ।
ਖੜਨੀ ਖੁੜਨੀ ਬਾਈ ਚੈੱਕ ਕਰ।
ਮੈਂ ਕਹਿੰਦਾ ਯਾਰ ਇੱਕ ਤਰ੍ਹਾਂ ਦੀ ਜਿਵੇਂ ਕਹਿੰਦੇ ਨੁਕਰੀ ਬਸ਼ੇਰੀ ਨਹੀਂ ਲੈ। ਇੱਧਰ ਵੀ ਆ ਜਾ ਬਾਈ, ਮੂੰਹ ਦੀ ਆ ਮਾੜਾ ਜਿਹਾ।
ਕਿਆ ਬਾਤ ਆ ਬਾਈ, ਸਹੀ।
ਮੂਹਰੇ ਤੋਂ ਲੈ ਕੇ ਸਿਰੇ ਤੋਂ ਲੈ ਕੇ ਬਾਈ ਇਹਦੀ ਗੁੱਠਾ ਚੱਲ ਨੇੜੇ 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 ਹੋ ਕੇ ਐਂ ਮੈਂ ਤਸੱਲੀਆਂ ਕਰਾ।
ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਦਾ ਥਣ ਲੱਗਿਆ ਵਾ, ਲੇਵਾ ਚੈੱਕ ਕਰ ਲਓ।
ਹੁਣ ਹੋਰ ਤੋਂ ਮੂਹਰੇ ਹੋ ਜਾ ਬਾਈ।
ਤਿਆਰ ਕਰਦੀ ਆਉਂਦੀ ਆ। ਬਾਕੀ ਜੇ ਫੇਸ ਦੀ ਗੱਲ ਕਰੀਏ ਤਾਂ ਆਪਦੇ ਮੂੰਹੋਂ ਬੋਲ ਕੇ ਦੱਸਦੀ ਆ ਵੀ ਮੈਂ ਚੀਜ਼ ਆ ਕੋਈ, ਹਨਾ ਬਾਈ।
ਹਾਂਜੀ ਬਾਈ, ਆ ਜਾਓ ਜੀ ਹੁਣ। ਇੱਕ ਤਾਂ ਕਹਿੰਦੇ ਨਾ ਦੋਂਦੀ ਹੁੰਦੀ ਹੈ ਬਾਈ, ਇਹ ਤਾਂ ਲੈ ਚੱਕਣ ਹੀ ਲੱਗੀ ਆ।
ਲੈ ਬਾਈ।
ਖੀਰੀਆਂ ਜੀ ਦਾਖਲ ਹੈ ਜੇ ਸਹੀ ਮਾਇਨੇ ਚ ਦੇਖਿਆ ਜਾਵੇ ਤਾਂ।
ਬਾਕੀ ਉਹ ਅਗਲੇ ਦੀ ਮੰਨਣ ਦੀ ਆ।
ਉਹ ਅਗਲੇ ਆਪਾਂ ਬਾਈ ਦੋਂਦੀ ਕਹਿ ਕੇ ਦੇਣਾ ਬੱਚੀ। ਹਾਂਜੀ ਬਾਈ ਜੀ।
ਚਮਕ ਚੈੱਕ ਕਰ ਲਓ ਬਾਈ, ਸ਼ਾਈਨਿੰਗ ਸੁਣ ਨਾ, ਮੈਂ ਕਹਣਾ ਬਾਈ ਕਿਆ ਬਾਤ ਆ। ਬਾਕੀ ਲੇਵੇ ਦੀ ਫਿਟਿੰਗ ਚੈੱਕ ਕਰ ਲਓ।
ਲੇਵੇ ਦੀ ਫਿਟਿੰਗ ਦਾ ਮਾਲਕ ਰੱਖੇ ਸੁੱਖ ਬਾਈ, ਅਸਲ ਹੂ ਅੰਗਰੇਜ਼ਾਂ ਵਾਲੀ। ਕੁਆਲਿਟੀ ਕੁਆਲਿਟੀ ਦਾ ਤਾਂ ਬੱਚੀ ਦਾ ਕੋਈ ਮੁੱਲ ਹੀ ਨਹੀਂ, ਟਿਕਾਣੇ ਥੋੜੇ ਰਹਿਣੇ ਆ ਯਾਰ।
ਇਨਾਮਾਂ ਨਾਲ
ਵੀ ਜਿੰਨਾ ਲੇਵਾ ਚੌੜਾ ਹੋਣਾ ਭੈਣ ਨਾ ਕਿਤੇ ਖਾਲਾ ਦਾ ਬੜਾ।
ਕਿਆ ਬਾਤ ਆ ਬਾਈ, ਸਹੀ ਗੱਲ ਆ। ਚਮਕ ਚੈੱਕ ਕਰ ਲਓ ਬਾਈ।
ਦਿਨ ਤਾਂ ਬਾਈ 10 ਵੀ ਬਹੁਤ ਆ, ਪਰ ਹਜੇ ਲਿਖਤੀ 15 ਪਏ ਆ, ਜਿੱਦੇ ਬੱਚੀ ਆਪਦੇ ਭਾਂਡੇ ਤੇ ਤਿਆਰ ਹੋ ਕੇ ਹੋਈ ਨਾ, ਉਦੋਂ ਤਾਂ ਮੁੱਲ ਹੀ ਕੁਝ ਹੋਰ ਹੋਊਗਾ।
ਸਹੀ ਗੱਲ ਆ ਬਾਈ। ਬਾਕੀ ਮਾੜਾ ਜਿਹਾ ਖੜਾ ਦੇ ਬਾਈ, ਆਪਾਂ ਸਮਾਰ ਕੇ ਦਿਖਾਈਏ।
ਚੰਗੀ ਤਰ੍ਹਾਂ ਤਸੱਲੀਆਂ ਕਰਾ ਬਾਈ, ਤੇਰਾ ਆਪਦਾ ਮਨ ਰਾਜੀ ਹੋਊ ਯਾਰ।
ਕਿਆ ਬਾਤ ਆ ਬਾਈ, ਸਹੀ ਗੱਲ ਆ। ਜੀ ਲੱਗਦਾ, ਆਪਦਾ ਵੀ ਜੀ ਕਰਦਾ ਵੀ ਚੀਜ਼ ਤੇ ਬਣਾਈਏ ਯਾਰ।
ਬਣਾਈਏ।
ਫੇਸ ਚੈੱਕ ਕਰ ਲਓ ਬਾਈ। ਬਾਕੀ ਚੀਜ਼ ਤੂੰ ਅੱਗੇ ਵੀ ਨਹੀਂ ਮਾੜੀ ਲਿਆਉਂਦਾ ਬਾਈ, ਹਨਾ?
ਬਾਈ ਚੀਜ਼ ਚੰਗੀ ਹੁੰਦੀ ਆ, ਉਹੀ ਗੱਲ ਆ, ਸਿਆਣੇ ਕਹਿੰਦੇ ਹੁੰਦੇ ਆ, ਸੋਨਾ ਥੋੜਾ ਹੀ ਹੁੰਦਾ। ਠੀਕ ਹੈ ਨਾ ਗੱਲ?
ਲੈ ਬਾਈ,
ਪਰਵਾਹ ਤਾਂ ਜਿੱਥੋਂ ਮਰਜ਼ੀ ਲੈ ਲੈ ਬਾਈ, ਲੈ।
ਲੈ ਬਾਈ, ਕੀ ਬਾਤ ਆ, ਖੜਨੀ ਚੈੱਕ ਕਰ ਲਓ ਬਸ, ਇਹਦੀ ਰੀਸ ਨਹੀਂ ਕਰਦੀ ਕੋਈ ਚੀਜ਼ ਹਨਾ, ਮਾੜੀ ਤੀੜੀ ਦੇ ਖੜੀ ਦੇ।
ਮਾਲਕ ਰੱਖੇ ਸੁੱਖ ਬਾਈ, ਵੱਛੀ ਚੰਗਾ ਬੰਦਾ ਸੇਵਾ ਵਾਲਾ ਮਿਲ ਜੇ, ਆਪਾਂ ਬਾਹਲੀ ਵੱਡੀ ਗੱਲ ਤਾਂ ਨਹੀਂ ਕਰਦੇ। 30 ਕਿਲੋ ਦੁੱਧ ਵੱਛੀ ਦੇ ਦੂ।
ਠੀਕ ਆ ਬਾਈ।
ਤੇਰਾ ਮਨ ਕੀ ਕਹਿੰਦਾ, ਦਊ ਕਿ ਨਾ ਦਊ? ਤੂੰ ਤਾਂ ਕੋਲੇ ਖੜਾ ਇਸ ਟਾਈਮ।
ਬਾਈ ਦੇਖੋ, ਬਾਕੀ ਦਾ ਕਰਮ ਆ ਹਨਾ।
ਬਾਕੀ ਤਾਂ ਅਗਲੇ ਦੀ ਸੇਵਾ ਤੇ ਡਿਪੈਂਡ ਆ, ਪਰ ਚੀਜ਼ ਦੇ ਵਿੱਚ ਕਿਸੇ ਪਾਸੇ ਕੋਈ ਕਮੀ ਤਾਂ ਨਹੀਂ।
ਨਹੀਂ ਹੈਗੀ ਬਾਈ, ਚੀਜ਼ ਦੱਸਦੀ ਆ, ਬਾਕੀ ਚੀਜ਼ ਦੱਸਦੀ।
ਤੁਸੀਂ ਰੋਜ਼ ਵੀਡੀਓ ਬਣਾਉਂਦੇ ਹੋ, ਆਪਾਂ ਰੋਜ਼ ਪਸ਼ੂ ਹੀ ਦੇਖਦੇ ਆ, ਅਸੀਂ ਵੀ ਦੇਖਦੇ ਆ, ਪਰ ਅਸਲ ਬੰਦਾ ਜੇ ਕੋਈ ਸੇਵਾ ਵਾਲਾ ਮਿਲ ਜੇ ਬਾਈ, 15 ਕਿਲੋ ਡੰਗ ਦਾ ਦੇਊਗੀ ਵੱਛੀ। ਹਾਂ।
ਕਿਆ ਬਾਤ ਆ ਬਾਈ, ਚਮਕ। ਤੇ ਕੀ ਮੁੱਲ ਰਹੂ ਬਾਈ ਫਿਰ ਇਹਦਾ?
ਮੁੱਲ ਬਾਈ ਜੀ ਇਹਦਾ ਫੋਨ ਤੇ ਹੀ ਹੋਊਗਾ।
ਤੇ ਮੁੱਲ ਜਾਇਜ਼ ਹੋਊ?
ਹੋਊਗਾ ਬਾਈ ਜਾਇਜ਼ ਹੀ।
ਬੈੜ ਦੇ ਹਿਸਾਬ ਨਾਲ ਮੰਨ ਕੇ ਚੱਲੋ।
ਬੈੜ ਦੇ ਹਿਸਾਬ ਨਾਲ ਮੁੱਲ ਹੋਊ, ਪਰ ਆਪਾਂ ਉਹ ਨਹੀਂ ਕਰਨਾ ਬਾਈ ਪਲਾਹ ਸੋਟੇ ਵਾਲਾ।
ਠੀਕ ਹੈ।
ਕਰਨਾ ਜਾਇਜ਼ ਹੀ ਆ, ਜਿਹੜਾ ਕੀਤਾ ਬਸ ਉਹਦੇ ਵਿੱਚੋਂ ਮਾਣ ਤਾਣ ਹੀ ਹੋਊ।
ਠੀਕ ਹੈ ਬਾਈ।
ਉਹ ਵੀ ਅੱਜ ਦੇ ਹਿਸਾਬ ਨਾਲ ਜਿਵੇਂ ਵੱਛੀ ਬਾਈ 15 ਦਿਨਾਂ ਦੀ ਕੱਚੀ ਆ, ਆਪਾਂ ਅਗਲੇ ਨੂੰ ਉਹੋ ਜਿਹਾ ਮੁੱਲ ਹੀ ਕਰਾਂਗੇ ਯਾਰ, ਅਗਲੇ ਨੇ ਵੀ ਸਾਂਭਣੀ ਆ।
ਬਾਕੀ ਕਿਆ
ਹਜੇ ਤਾਂ ਵੱਛੀ ਬਾਈ ਲੈ ਉੱਤਰ ਨਹੀਂ ਲੱਗੀ ਹੈਗੀ ਯਾਰ।
ਕੱਪੜੇ ਵਰਗਾ ਲੇਵਾ ਹਨਾ।
ਮੈਂ ਕਿਹਾ ਬਾਈ ਆਏ ਹੂੰ ਅਸਲ। ਵੱਛੀ ਤੈਨੂੰ ਮੈਂ ਦੂਜੀ ਦਿਖਾਉਣਾ।
ਠੀਕ ਆ।
ਹਜੇ ਇੰਨੇ ਨਹੀਂ ਉਹਨੇ ਕੱਢੇ ਆ ਤੇ ਵੱਛੀ ਤਾਂ ਦੇਖ ਵੀ ਕੀ ਚੀਜ਼ ਆ।
ਠੀਕ ਆ, ਉਹਨੇ ਵੀ ਕੱਢ ਲਿਆ ਬਾਈ ਬਾਹਰ।
ਇੱਕੋ ਜਿਹੀਆਂ ਸਕੀਆਂ ਭੈਣਾਂ ਹੀ ਆ ਦੋਨੇ।
ਠੀਕ ਆ।
ਉਹਦਾ ਪਿੱਛੋਂ ਪੁੱਤ।
ਇਕੱਠੀਆਂ ਹੀ ਲਈਆਂ ਸੀ ਮਤਲਬ।
ਹਾਂਜੀ ਬਾਈ, ਇਹਦੇ ਵੀ ਦਿਖਾਉਣਾ ਤੁਹਾਨੂੰ, ਇਹਨੇ ਵੀ ਮਾੜੇ ਮਾੜੇ ਕੱਢੇ ਆ।
ਠੀਕ ਆ ਬਾਈ, ਲਿਆਓ ਉਧਰ।
ਦੇਖੀ ਪੁੱਤ ਦੇਖਣਾ, ਇਧਰਲੇ ਪਾਸੇ ਨੂੰ ਆ ਜਾਓ ਤੁਸੀਂ,
ਬਾਈ ਬੱਚਾ ਵੀ ਚੈੱਕ ਕਰ ਲਓ, ਕਿਆ ਬਾਤ ਆ ਬਾਈ।
ਮਗਰ ਆ ਜਾਓ। ਇਹ ਸਵੈਲਿੰਗ ਪਾਉਣ ਲੱਗ ਗਈ ਬਾਈ, ਇਹਦੇ ਰਹਿ ਗਏ ਅੱਜ, ਹਾਂ ਇਹ ਲੈ ਜੂ 9-10 ਦਿਨ।
ਠੀਕ ਆ। ਠੀਕ ਆ।
ਆ ਜਾਓ ਮਗਰ ਆ ਜਾਓ ਜੀ।
ਕਿਆ ਬਾਤ ਆ ਬਾਈ, ਇਹਦੀ ਵੀ ਫਿਟਿੰਗ ਬਾਈ ਲੇਵੇ ਦੀ ਚੈੱਕ ਕਰ ਲਓ ਪਹਿਲਾਂ ਤਾਂ ਸਭ ਤੋਂ ਪਹਿਲਾਂ। ਬਾਕੀ ਨੁਕਰੀ ਘੋੜੀ ਵਰਗੇ ਆ ਦੋਵੇਂ, ਜਿਹੜੀ ਗੱਲ ਬਾਈ ਤੂੰ ਪਹਿਲਾਂ ਕਹੀ ਆ।
ਜਿਹੜੀ ਮੇਨ ਗੱਲ ਆ ਬਾਈ,
ਸਰੀਰ ਤੇ ਵਜਨ ਬਾਈ ਵਜੂਦ ਚੈੱਕ ਕਰ ਲਓ, ਕਿਆ
ਮੂਹਰੋਂ ਆਰਡਰ ਦੇਖੋ ਬਾਈ, ਹਜੇ ਤਾਂ ਸਵੈਲਿੰਗ ਲੱਗੀ ਆ।
ਹੂੰ ਕਿਆ ਬਾਤ ਆ ਬਾਈ।
ਕਰਮ ਵਾਲੀ ਦਿਖਾਓ ਮਾਰਿਆ ਦੇਖ, ਲੇਵਿਆਂ ਤੋਂ ਥੱਲੇ ਬਾਈ ਡਰਮ ਲਾ ਕੇ ਸੂ, ਮਾਲਕ ਰੱਖੇ ਸੁੱਖ ਤੇ ਦਮ ਦੇ ਦੇ ਵੀ ਦੇਖ ਲਾ ਲੈ। ਔਰ ਖੜ ਜਾ, ਕਿੱਥੇ ਜਾਣਾ, ਲਾ ਦੇਖੀ ਬਾਈ,
ਲੈ ਬਾਈ ਚੈੱਕ ਕਰ। ਕਿਆ ਬਾਤ ਆ ਬਾਈ।
ਹਜੇ ਕੱਢੇ ਆ ਪੂਰੇ ਬਰਾਬਰ ਵਾਲਾ, ਪੱਕੀ ਦੋਂਦੀ ਕਹਿ ਨਹੀਂ ਸਕਦਾ, ਪਰ ਆਪਾਂ ਦੋਂਦੀ ਕਹਿ ਕੇ ਵੱਛੀ ਦੇਵਾਂਗੇ।
ਸਹੀ ਗੱਲ ਆ ਬਾਈ। ਫੇਸ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ। ਐ ਮੰਨ ਲਓ ਵੀ ਇੱਕ ਖਰਗੋਸ਼ ਦਾ ਜਿਹਨੂੰ ਆਪਾਂ ਬੱਚਾ ਕਹਦੀ, ਉਹ ਚੀਜ਼ ਆ ਬਾਈ ਹਨਾ।
ਉਹ ਚੀਜ਼ ਆ ਬਾਈ।
ਕਿਆ ਬਾਤ ਆ ਬਾਈ, ਲੇਵਾ ਦੱਸਦਾ ਹੈਗਾ, ਫੀਟਿੰਗ ਦੱਸਦੀ ਆ।
ਇੱਥੇ ਖੜਾ ਲਾ ਬਾਈ ਵੱਛੀ, ਹੁਣ ਨਿਗਾਹ ਮਰਵਾ
ਬਾਕੀ ਤੋਰਾ ਚੈੱਕ ਕਰ ਲਓ ਬਾਈ, ਕਿਆ ਬਾਤ ਆ। ਇਹ ਨਹੀਂ ਹੈਗਾ ਵੀ ਲੱਤਾਂ ਪੜਿਆ ਕੇ ਤੁਰਦੀ ਆ ਹਨਾ।
ਖੜ ਜਾ। ਨਾ ਨਾ ਨਾ, ਹਜੇ ਤਾਂ ਬਾਈ ਕੱਚੀ ਆ, ਜਿੱਦੇ ਵੱਛੀ ਤਿਆਰ ਹੋ ਗਈ ਆ ਰੰਗ ਥੋੜੇ ਰਹਿਣੇ ਆ ਯਾਰ।
ਸਹੀ ਗੱਲ ਆ ਬਾਈ, ਰੰਗ ਢੰਗ ਕੁਛ ਹੋਰ ਹੀ ਹੋ ਜਾਣਾ
ਲੈ ਇੱਕ ਮਿੰਟ, ਹਜੇ ਤਾਂ ਆਹ ਲੜ ਤਾਂ ਦੇਖ ਲੈ ਬਾਈ ਕਿਹੋ ਜਿਹਾ ਲੱਗਿਆ ਵਾਲਾ।
ਬਾਈ। ਕਿਆ
ਪਹਿਲਾਂ ਕਹਿੰਦਾ ਹੁੰਦਾ ਸੂ ਤੋਂ ਸਟਾਰਟ ਹੁੰਦਾ, ਇਹਨੇ ਸੂ ਨਾ ਛੱਡ ਇਹਨੇ ਲਾਉਣਾ।
ਲਾਉਣਾ ਬਾਈ, ਸਹੀ ਗੱਲ ਆ। ਕਿੱਤੇ ਦੀ ਕਿੱਥੇ ਜਾ ਕੇ ਸੁਣਾ,
ਹਜੇ ਤਾਂ ਉੱਤਰਨੇ ਤਾਂ ਭਲਾ ਭੁਣੇ ਪਾਉਣ ਲੱਗੀ ਆ, ਮਾਲਕ ਰੱਖੇ ਸੁੱਖ।
ਹੈ ਤਾਂ ਸ਼ੁਰੂਆਤ ਆ ਨਾ।
ਚੰਗਾ ਬੰਦਾ ਮਿਲ ਜੇ ਸੇਵਾ ਵਾਲਾ, 30 ਕਿਲੋ ਤਾਂ ਵੱਟ ਤੇ ਪਿਆ ਨਹੀਂ ਹੋ ਸਕਦਾ, ਉਦੋਂ ਤਾਂ ਵੱਛੀ ਚੰਗਾ ਬੰਦਾ ਮਿਲ ਗਿਆ ਹੁਣ 35 ਸੇਰੀ ਦੇ ਦੇ।
ਫੇਸ ਬਾਈ ਕਿਆ ਬਾਤ ਆ, ਫੇਸ ਚੈੱਕ ਕਰੋ ਸਭ ਤੋਂ ਪਹਿਲਾਂ ਤਾਂ। ਬਾਕੀ ਐਂ ਆ ਵੀ ਸਰੀਰ ਦਾ ਕੱਲਾ ਕੱਲਾ ਅੰਗ ਦੱਸਦਾ ਵੀ ਹੈਗੀ ਆ ਚੀਜ਼ ਕੁਛ ਨਾ ਕੁਛ ਹਨਾ।
ਦੱਸਦਾ ਬਾਈ, ਸਹੀ ਗੱਲ ਆ ਵੱਡੇ ਭਾਈ।
ਤੇ ਮੁੱਲ ਬਾਈ ਦੋਵਾਂ ਦੀ ਫੋਨ ਤੇ ਹੋਊ ਫਿਰ?
ਹਾਂ ਦੋਨਾਂ ਮੁੱਲ ਦੋਹਾਂ ਦਾ ਬਾਈ ਫੋਨ ਤੇ ਹੋਊਗਾ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਜਮਾਂ ਦੋਨਾਂ ਦਾ ਫੋਨ ਤੇ ਹੋਊਗਾ।
ਮੇਨ ਗੱਲ ਲੇਵਾ ਨਾ ਬਾਈ ਦੋਵਾਂ ਪਾਸਿਆਂ ਨੂੰ ਲਈ ਜਾਂਦੇ ਕਰਮ।
ਹੈ ਤਾਂ ਬਾਈ ਆ ਦੇਖੀ ਲੈ, ਸਵੈਲਿੰਗ ਕਰਨ ਲੱਗੀ।
ਮਤਲਬ ਗਿੱਠ ਤਾਂ ਮੂਹਰ ਨੂੰ ਬਾਈ ਜਾਂਦੀ ਆ ਤੁਰੀ ਹਨਾ।
ਇਹਨੇ ਤਾਂ ਬਾਈ ਲੇਵਾ ਧੁੰਨੀ ਨਾਲ ਲਾ ਦੇਣਾ ਤੇ ਮਗਰੋਂ ਮਾਲਕ ਰੱਖੇ ਬਾਬਾ ਸੁੱਖ।
ਹੂੰ,
ਆ ਦੇ ਬਾਈ ਚੌੜਾ ਕਿੰਨਾ, ਚੌੜਾਈ ਕਿੰਨੀ ਆ ਲੈ।
ਕਿਆ ਬਾਤ ਆ,
ਤੇ ਕਹਿੰਦਾ ਦੇਖੀ ਬਾਈ, ਖਾਲਾ ਦਾ ਵਾੜਾ ਨਹੀਂ ਕਿਤੇ ਗਿੱਠ ਚੌੜਾ ਵਾਲਾ ਕਹਿੰਦਾ ਇਹਦਾ ਗਿੱਠ ਚੌੜਾ।
ਸਹੀ ਗੱਲ। ਜਮਾ ਪਤਲੀ ਪਤਲੀ ਆ ਹਨਾ।
ਹਾਂ, ਸੂਰਾ ਝੱਡ ਹੂ ਦੇਖੀ ਤਾਂ ਚੱਲੀ ਤੂੰ ਕੀ ਕਹਿੰਦੀ ਆ, ਹਜੇ ਤਾਂ 10 ਦਿਨਾਂ ਨੂੰ ਵੱਛੀ ਨੇ ਦੱਸਣਾ ਵੀ ਮੈਂ ਕੀ ਚੀਜ਼ ਹੈ।
ਕਿਆ ਬਾਤ ਆ ਬਾਈ, ਸਹੀ ਗੱਲ ਆ।
ਫਿਰ ਦੂਜੇ ਸੂਏ ਵੱਛੀ ਦੇ ਹੱਥ ਆ ਜੂ ਯਾਰ, ਹੱਥ ਨਹੀਂ ਆਉਣਾ ਵੱਛੀਆਂ ਤੇ ਦੂਜੇ ਸੂਏ ਨੂੰ।
ਹੂੰ, ਨਹੀਂ ਆਉਣਾ ਬਾਈ।
ਮਾਲਕ ਰੱਖੇ ਸੁੱਖ, ਬੰਦਾ ਚੰਗੀ ਸੇਵਾ ਵਾਲਾ ਮਿਲ ਜੇ, 45 45 ਕਿਲੋ ਦੁੱਧ ਦੇਣਗੀਆਂ ਦੂਜੇ ਸੂਏ।
ਬਾਕੀ ਕੱਦ ਵੀ ਦੱਸ ਦਿਆਂਗੇ ਬਾਈ ਹਨਾ। 5 ਫੁੱਟ ਮੂੰਹੋਂ ਬੋਲਣਾ ਬਾਈ, ਜਾਇਜ਼ ਗੱਲ।
ਪਰ ਬਾਈ ਚੀਜ਼ਾਂ ਨੂੰ ਤਾਂ ਮੂੰਹੋਂ ਬੋਲਣਾ, ਠੀਕ ਹੈ ਨਾ ਗੱਲ?
ਹੂੰ
ਕਹਿਣ ਨੂੰ ਤਾਂ ਚਾਹੇ ਆਪਾਂ ਕੁਛ ਕਹੀ ਚੱਲ ਗਏ, ਆਜੋ ਉੱਥੇ।
ਹੂੰ
ਬਾਕੀ ਆ ਬੱਚੇ ਬਾਈ ਜੇ ਕਿਸੇ ਬੰਦੇ ਨੇ ਘਰੇ ਮੰਨ ਕੇ ਚਲੋ ਰੱਖਣੇ ਆ, ਬਹੁਤ ਜ਼ਿਆਦਾ ਵਧੀਆ ਆਹ ਬਾਈ।
ਹੂੰ
ਜੇ ਕਿਸੇ ਫਾਰਮ ਵਾਲੇ ਵੀਰ ਨੇ ਲੈਣੇ ਆ ਤਾਂ ਉਹਨਾਂ ਲਈ ਬਹੁਤ ਵਧੀਆ ਆਫਰ ਆ ਇਹ।
ਹੂੰ,
ਪਹਿਲੇ ਸੂਏ ਵੱਛੀਆਂ ਦੀਆਂ ਬਹੁਤ ਜ਼ਿਆਦਾ ਚੰਗੀਆਂ। ਬਾਕੀ ਇਹਨਾਂ ਦਾ ਬਾਈ ਡਾਟਾ ਸਾਰਾ ਹੈਗਾ, ਠੀਕ ਆ ਨਾ?
ਠੀਕ ਹੈ ਵੀਰੇ।
ਲਿਖਤੀ ਰੂਪ ਦੇ ਵਿੱਚ ਡਾਟਾ ਇਹਨਾਂ ਦਾ ਸਾਰਾ।
ਹੂੰ,
ਆਪਾਂ ਕਿਸੇ ਵੀ ਆਪਣਾ ਬਾਈ ਨਾਲ ਸੌਦਾ ਹੁੰਦਾ, ਆਪਾਂ ਅਗਲੇ ਨਾਲ ਜਿੱਥੋਂ ਲਈਆਂ ਯਾਰ ਸਿੱਧੀ ਗੱਲ ਕਰਵਾ ਦਾਂਗੇ ਵੀ ਆਹ ਲੈ ਬਾਈ ਐਡਰੈਸ ਦੇ ਦਾਂਗੇ, ਤੂੰ ਪਹਿਲਾਂ ਉੱਥੋਂ ਜਾ ਕੇ ਪੁੱਛ ਆ ਵੀ ਇਹਨਾਂ ਦਾ ਕੀ ਚੱਕਰ ਆ, ਕੀ ਗੱਲਬਾਤ ਆ, ਫੇਰ ਮੇਰੇ ਨਾਲ ਆ ਕੇ ਤੂੰ ਸੌਦਾ ਕਰ ਲਈ।
ਠੀਕ ਆ, ਠੀਕ ਆ, ਠੀਕ ਹੈ ਵੀਰੇ।
ਏਦੂੰ ਵੱਡੀ ਗੱਲ ਤਾਂ ਨਹੀਂ ਕੋਈ।
ਹੂੰ, ਜਾਇਜ਼ ਗੱਲ ਆ ਬਾਈ। ਬਾਈ ਕਹਿੰਦਾ ਵੀ ਬਾਇਓ ਡਾਟਾ ਸਾਰਾ ਦੇ ਕੇ ਤੋਰਾਂਗੇ, ਐ ਨਹੀਂ ਹੈਗਾ ਵੀ ਊਂ ਮੁੜ ਜਾਓਗੇ ਕਿ ਨਹੀਂ ਬਾਈ।
ਸਹੀ ਗੱਲ ਆ ਜੀ।
ਹੂੰ, ਕੀ ਬਾਤ ਆ ਬਾਈ।
ਇਧਰੋਂ ਦਿਖਾਓ ਅੱਛੀ।
ਹੂੰ, ਸਹੀ ਗੱਲ ਆ ਬਾਈ। ਬਾਕੀ ਚਾਰੂ ਚੂਰੂ ਬਹੁਤ ਹੋਣਗੇ ਬਾਈ।
ਮੈਂ ਕਹਿੰਦਾ ਬਾਈ ਚਾਹੇ ਲੱਕੜਾਂ ਪਾ ਦਿਓ, ਕਿਹੜਾ ਨਾ ਖਾ ਜਾਣ।
ਹੂੰ, ਸਹੀ ਗੱਲ ਆ। ਬਾਕੀ ਬਾਈ ਬਰੀਡ ਦਾ ਪਤਾ ਲੱਗਦਾ ਹੁੰਦਾ, ਬਾਕੀ ਨਾ ਹਰੇਕ ਬੰਦਾ ਬਾਈ ਸਿਆਣਾ ਗਾ ਅੱਜ ਦੇ ਟਾਈਮ ਤੇ ਹਨਾ।
ਸਿਆਣਾ ਜਿੱਦਾਂ ਹਾਂ
ਹੂੰ, ਅਗਲੇ ਨੇ ਜਦੋਂ ਦੇਖੀ ਵੀ ਬਰੀਡ ਦਾ ਫਰਕ ਹੁੰਦਾ, ਅਗਲੇ ਨੂੰ ਆਪੇ ਪਤਾ ਲੱਗ ਜਾਣਾ ਕਿ ਨਹੀਂ।
ਆਪੇ ਪਤਾ ਲੱਗ ਜਾਣਾ ਬਾਈ ਵੀ ਕੀ ਚੀਜ਼ ਆ ਯਾਰ।
ਹੂੰ, ਵੀ ਇਹ ਕਬੂਤਰ ਦੇ ਬੱਚੇ ਆ ਵਧੀਆ।
ਹੁਣ ਮੇਰੀ ਗੱਲ ਸੁਣ, ਘੁਮਿਆਰੀ ਤਾਂ ਆਪਦੇ ਭਾਂਡੇ ਨੂੰ ਸਲਾਉਂਦੀ ਹੁੰਦੀ ਆ, ਠੀਕ ਆ ਨਾ ਗੱਲ?
ਹੂੰ ਹੂੰ,
ਤੇ ਪਰ ਬਾਈ ਚੀਜ਼ ਨੇ ਤਾਂ ਆਪਦੇ ਆਪ ਹੀ ਦੱਸ ਦੇਣਾ ਵੀ ਹਾਂ ਯਾਰ ਮੈਂ ਇੰਨੇ ਦੀ ਆ, ਰੁਪਈਏ ਨੇ ਰੁਪਈਏ 'ਚ ਹੀ ਚੱਲਣਾ, ਕਦੇ ਰੁਪਈਆ ਨਾ ਚਵਾਨੀ ਉੱਤੇ ਚੱਲਿਆ ਤੇ ਨਾ ਥੱਲੇ, ਹੈਨਾ?
ਸਹੀ ਗੱਲ ਆ ਬਾਈ।
ਜੇ ਹੁਣ ਮੈਂ ਐਵੇਂ ਮੰਗੀ ਜਾਵਾਂ 20,000 ਲਈ 5 ਲੱਖ ਦੀ ਵਿਕ ਜਾਏ ਯਾਰ, ਕਿੱਥੇ ਕਿਹੜਾ ਰੁਪਈਆ ਬਾਈ ਰੁਪਈਏ 'ਚ ਵਿਕਣਾ।
ਹੂੰ, ਜੈ ਹੂੰ,
ਪਰ ਹਾਂ ਜਿੰਨੀ ਮਾਲਕ ਦੀ ਮਿਹਰ ਨਾਲ ਹੈਗੀ ਆ ਬਾਈ ਉਨੀ ਸੁੱਚੀ ਬਹੁਤ ਆ ਜੀ,
ਸੱਚੀ ਆ ਬਾਈ, ਸਹੀ ਗੱਲ ਆ।
ਹੈ ਨਗੀਨਾ ਹੀ ਆ।
ਹੂੰ, ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ, ਤਿੰਨ ਵੱਛੀਆਂ ਨੇ ਵੀਰ ਕੋਲੇ ਤੇ ਦੋ ਬਾਈ ਟੌਪ ਦੇ ਐ ਲਾ ਲਓ ਤੋਹਫੇ ਆ। ਜੇ ਕੋਈ ਵੀ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।